ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਆਪਾਂ ਨਹਾ ਧੋ ਕੇ ਕਰਦੇ ਹੁੰਦੇ ਹਾਂ ਪਾਠ। ਸੋ ਆਪਾਂ ਕਰ ਰਹੇ ਹਾਂ ਪਾਠ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਪਹਿਲਾਂ ਪਾਠ, then ਕਰਾਂਗੇ ਤੋਂ ਬਾਅਦ ਦੂਜੇ ਕੰਮਾਂ ਦੀ ਸ਼ੁਰੂਆਤ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਜੱਪ ਬੇਟੇ ਦੀ ਚੱਲ ਰਹੀਆਂ ਨੇ ਹੌਲੀਡੇਜ਼ ਤੇ ਜੱਪ ਬੇਟਾ ਵੀ ਸਦੀਆਂ ਹੀ ਉੱਠ ਕੇ ਤੇ ਫਿਰ ਆ ਜਾਂਦਾ ਹੁੰਦਾ ਮੇਰੇ ਕੋਲ। ਤੇ ਇੱਥੇ ਆ ਗਿਆ ਸੀ, ਮੰਮਾ ਤੁਸੀਂ ਪਾਠ ਕਰਦੇ ਨੂੰ ਇਹ ਹੁੰਦਾ ਕਿ ਕੈਮਰਾ ਲੱਗਾ, ਮੈਂ ਵੀ ਕੈਮਰੇ ਦੇ ਵਿੱਚ ਆਊਂਗਾ। ਸੋ ਆ ਕੇ ਮੇਰੀ ਝੋਲੀ ਦੇ ਵਿੱਚ ਬੈਠ ਗਿਆ ਸੀ, ਦੇਖ ਰਿਹਾ ਸੀ ਮੰਮਾ ਪਾਠ ਕਰ ਰਹੇ ਨੇ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਅੱਜ ਹੈਗਾ ਸੰਡੇ ਤੇ ਇੱਥੇ ਮੈਂ ਕਰ ਰਹੀ ਹਾਂ ਜਪਜੋਤ ਬੇਟੇ ਦਾ ਸਿਰ। ਤੇ ਆਪਾਂ ਇਹਦੇ ਨਾਲ ਦੋ ਤਿੰਨ ਦਿਨ ਹੋ ਗਏ ਹੌਲੀਡੇਜ਼ ਹੀ ਚੱਲ ਰਹੀਆਂ ਨੇ ਤੇ ਆਪਾਂ ਇਹਦਾ ਜੂੜਾ ਸਕਿਪ ਹੀ ਕਰਿਆ ਹੋਇਆ ਸੀ। ਵਾਲ ਵਗੈਰਾ ਨੂੰ ਰੈਸਟ ਵਗੈਰਾ ਮਿਲ ਜਾਂਦੇ ਨੇ, ਜਿਵੇਂ ਆਪਾਂ ਸਾਈਡਾਂ ਤੋਂ ਮੀਡੀਆਂ ਕਰਦੇ ਬੱਚੇ ਦੀਆਂ, ਤਾਂ ਕਰਕੇ ਬਸ ਇਹਦੀ ਮੈਂ ਪੋਨੀ ਟਾਈਪ ਜੇ ਕਰ ਦਿੰਦੀ ਹੁੰਦੀ ਹਾਂ। ਤੇ ਚਲੋ ਜਿੱਥੇ ਹੋ ਗਿਆ ਜਪਜੋਤ ਦਾ ਸਿਰ ਤੇ ਮੈਂ ਚੱਲੀ ਹਾਂ। ਹੁਣ ਮੈਂ ਚੱਲੀ ਹਾਂ ਕਿਚਨ ਦੇ ਵਿੱਚ ਤੇ ਕਿਚਨ 'ਚ ਬਣਾਉਂਗੀ ਬ੍ਰੇਕਫਾਸਟ, ਕਿਉਂਕਿ ਹ ਬੇਟੇ ਦੀ ਤਾਂ ਹੌਲੀਡੇਜ਼ ਚੱਲ ਰਹੀਆਂ ਨੇ ਤੇ ਹਸਬੈਂਡ ਦੀ ਕੋਈ ਹੌਲੀਡੇ ਨਹੀਂ ਹੈਗੀ। ਸੋ ਉਹਨਾਂ ਦੇ ਲਈ ਟਿਫਨ ਰੈਡੀ ਕਰਨਾ, ਆਪਾਂ ਵੀ ਬ੍ਰੇਕਫਾਸਟ ਕਰਨਾ। ਸੋ ਇੱਥੇ ਕਰ ਰਹੀ ਹਾਂ ਮੈਂ ਬ੍ਰੇਕਫਾਸਟ ਰੈਡੀ। ਜਪਜੋਤ ਪਾਪਾ ਜੀ ਨਾਲ ਨਹਾ ਕੇ ਆ ਜਾਊਗਾ। ਚਲੋ ਮੇਰੇ ਵੀ ਇੱਧਰ ਦੇ ਕੰਮ ਨਿਬੜ ਜਾਣਗੇ, ਨਾਲੇ ਬੇਬੀ ਦਾ ਕੰਮ ਨਿਬੜ ਜੂਗਾ। ਜਿੰਨਾ ਚਿਰ ਬੇਬੀ ਦਾ ਕੰਨ ਕੰਮ ਨਹੀਂ ਨਿਬੜਦਾ ਨਹਾਉਣ ਧੋਣ ਦਾ, ਮੈਨੂੰ ਉਨਾ ਚਿਰ ਕੋਈ ਵੀ ਕੰਮ ਕਰਨ ਦਾ ਮਜ਼ਾ ਨਹੀਂ ਆਉਂਦਾ। ਸੋ ਮੈਨੂੰ ਇੱਦਾਂ ਦਾ ਜੇ ਬੱਚਾ ਨਹਾ ਲਿਆ ਤਾਂ ਸਾਰੇ ਕੰਮ ਹੋ ਗਏ, ਕਿਉਂਕਿ ਜੇ ਬ ਆਪਾਂ ਕੰਮ ਧੰਦਿਆਂ 'ਚ ਲੱਗੇ ਰਹੀਏ, ਬੱਚਾ ਰੁਲਦਾ ਰਹੇ, ਸੋ ਮੈਨੂੰ ਇੱਦਾਂ ਵਧੀਆ ਨਹੀਂ ਲੱਗਦਾ। ਸੋ ਪਹਿਲਾਂ ਮੈਂ ਪ੍ਰੈਫਰ ਕਰਦੀ ਨਹੀਂ ਜਪ ਜਦੋਂ ਨਵਾ ਧਵਾ ਕੇ ਰੈਡੀ ਕਰਦਾ, then ਕੰਮ ਧੰਦੇ ਤਾਂ ਹੁੰਦੇ ਹੀ ਰਹਿੰਦੇ ਨੇ। ਚਲੋ ਜੀ, ਇੱਥੇ ਰੋਟੀ ਪਕਾ ਲਈ ਸੀ ਮੈਂ। ਇੱਥੇ ਮੈਂ ਕਰ ਰਹੀ ਸੀ ਟਿਫਨ ਪੈਕ ਅਤੇ ਤੁਹਾਨੂੰ ਪਤਾ ਹੀ ਹੈ ਟਿਫਨ ਪੈਕ ਕਰਕੇ ਕਿਵੇਂ ਕਰੂੰਗੀ। ਟਿਫਨ ਪੈਕ ਕਰਕੇ ਮੈਂ ਜਾਊਂਗੀ ਰੋਟੀ ਦੇਣ। ਸੋ ਤੁਹਾਨੂੰ ਪਤਾ ਹੀ ਹੈ, ਪਹਿਲੀ ਰੋਟੀ ਮੈਂ ਗਊ ਮਾਤਾ ਲਈ ਰੈਡੀ ਕਰਦੀ ਹੁੰਦੀ ਹਾਂ ਅਤੇ ਦੂਜੀ ਰੋਟੀ ਡੋਗੀ ਦੇ ਲਈ ਰੈਡੀ ਕਰਦੀ ਹੁੰਦੀ ਹਾਂ। ਇੱਥੇ ਮੈਂ ਗਊ ਮਾਤਾ ਨੂੰ ਰੋਟੀ ਦੇਤੀ ਸੀ। ਸੋ ਮੈਂ ਚੱਲੀ ਸੀ ਬਾਹਰ ਗੇਟ ਦੇ ਕੋਲ ਕੁੰਡੇ ਦੇ ਵਿੱਚ ਡੋਗੀ ਨੂੰ ਰੋਟੀ ਪਾਉਣ। ਅਤੇ ਚਲੋ ਜੀ, ਜਪਜੋਤ ਬੇਟਾ ਵੀ ਕਹਿੰਦਾ ਮੈਂ ਵੀ ਜਾਣਾ ਹੈਗਾ, ਅਤੇ ਮੈਂ ਕਿਹਾ ਚਲੋ ਬੇਟਾ ਤੁਸੀਂ ਵੀ ਚੱਲੋ। ਇੱਥੇ ਅਸੀਂ ਆ ਗਏ ਸੀ ਰੋਟੀ ਪਾ ਕੇ ਡੋਗੀ ਨੂੰ। ਅਤੇ ਇੱਥੇ ਮੈਂ ਬੇਬੀ ਨੂੰ ਲੋ ਰਹਿੰਦੀ ਸੀ ਪਾਉਣ ਵਾਲੀ ਇਹਦੀ ਆਈਜ਼ ਦੇ ਵਿੱਚ, ਅਤੇ ਅਤੇ ਇੱਥੇ ਮੈਂ ਇਹਨੂੰ ਮਸਾਂ ਮਿੰਨਤਾਂ ਕੱਢ ਕੇ ਲੈ ਕੇ ਆਈ ਮੈਂ ਕਿ ਲੋ ਪਵਾ ਲਾ ਬੇਟਾ। ਅਤੇ ਝੋਲੀ ਦੇ ਵਿੱਚ ਬਹਿ ਕੇ ਬਸ ਇਹਦੇ ਪਾ ਰਹੀ ਹਾਂ ਲੋ। ਕਈ ਵਾਰ ਉਹ ਨਾ ਊਂ ਤਾਂ ਵੈਸੇ ਵਧੀਆ ਪਵਾ ਲੈਂਦਾ, ਕਈ ਵਾਰ ਇਹ ਭੱਜਦਾ ਹੁੰਦਾ ਇਸ ਕੰਮਾਂ ਤੋਂ।
ਲਓ ਜੀ, ਜਪ ਜੋਤ ਕਰੀ ਜਾਂਦਾ ਪਾਠ। ਇਹ ਮੈਨੂੰ ਸੁਬਾਹ ਦੇਖਦਾ ਹੁੰਦਾ ਨਾ ਬੈਠੇ ਨੂੰ ਪਾਠ ਕਰਦੇ। ਕੀ ਕਰੀ ਜਾਂਦੇ ਹੋ ਬੇਟਾ? ਜਪ, ਕੀ ਕਰੀ ਜਾਂਦੇ ਹੋ? ਉਧਰ ਲੱਗਣਾ ਮੰਦਰ, ਮੰਦਰ ਵਾਲਾ ਝਾਕ ਕੇ ਦਾ ਕਹਿੰਦਾ। ਦੱਸੋ ਤਾਂ ਸਹੀ, ਕੀ ਕਰੀ ਜਾਂਦੇ ਹੋ?
ਬਾਬਾ ਜੀ, ਓ ਬਾਬਾ ਜੀ, ਓ ਸੋਹਣੇ ਬਾਬਾ ਜੀ, ਬਾਬਾ ਜੀ ਪਾਠ ਪੜ੍ਹੀ ਜਾਂਦਾ ਆਪਦੇ ਜਾਣੇ ਨਾ, ਮੂੰਹ ਹਿਲਾਈ ਜਾਂਦਾ ਸੀਗਾ। ਉਹ ਵੇਖੋ, ਲੈ ਮੱਥਾ ਟੇਕ ਲਿਆ। ਹੋ ਗਿਆ ਪਾਠ ਤੁਹਾਡਾ? ਹੋ ਗਿਆ ਪਾਠ? ਕਰ ਲਿਆ ਤੁਸੀਂ ਪੁੱਤ?
ਹਾਂ ਵੀ।
ਵਿੱਚ ਰੱਖ ਦੋ ਕਹਿੰਦਾ, ਉਹਦੇ ਵਿੱਚ ਰੱਖ ਦੋ, ਪਾਠ ਕਰ ਲਿਆ। ਨਹੀਂ, ਮੇਰਾ ਸੋਹਣੇ ਪੁੱਤ ਨੂੰ ਸਾਰਾ ਕੁਝ ਸਮਝ ਆਉਂਦੀ ਹੈ ਕੀ ਕੁਝ ਕਰਦੀ ਵੀ ਮੰਮਾ। ਇਹ ਸਵੇਰੇ ਅੱਜ ਅੱਜ ਵੀ ਮੇਰੇ ਕੋਲ ਬੈਠਾ ਸੀ ਨਾ ਸਵੇਰ ਪਾਠ ਕਰਦੀ ਨੂੰ ਦੇਖ ਕੇ ਇਹਨੂੰ ਆਏ ਹੁੰਦਾ ਕਿ ਇਹ ਪਾਠ ਵਾਲਾ ਹੀ ਹੈ, ਕਿਤੇ ਗੁਟਕਾ ਸਾਹਿਬ ਆ। ਕਰੋ ਕਰੋ ਪੁੱਤ, ਪਾਠ ਕਰੋ। ਪਹਿਲਾਂ ਮੱਥਾ ਟੇਕ ਕੇ ਕਰੋ, ਸਿਰ ਨੂੰ ਲਾਓ ਪਹਿਲਾਂ, ਫੇਰ ਫੇਰ ਪੜੋ। ਹੁਣ ਪੜੋ, ਹੁਣ ਪੜੋ। ਕੀ ਪੜੋਗੇ? ਇਹਦੇ ਵਿੱਚ ਲਿਖਿਆ ਵਾਹਿਗੁਰੂ ਬੋਲ। ਤੇ ਅੱਜ ਫੇਰ ਆਪਾਂ ਕੱਲ੍ਹ ਵਾਂਗੂ ਸਾਢੇ ਦਸ ਦੀ ਤਰ੍ਹਾਂ ਅੱਜ ਆਪਾਂ ਕਿਤੇ ਜਾਣਾ ਹੈ, ਸੋ ਆਪਾਂ ਰੈਡੀ ਹੋਣਾ ਬਸ। ਹੁਣ ਕੱਪੜੇ ਪਾਉਣੇ ਆਪਾਂ, ਨਹਾਤੇ ਧੋਤੇ ਤੇ ਹੈਗੇ ਆਪਾਂ। ਤੇ ਜੱਪ ਨੂੰ ਰੈਡੀ ਕਰਕੇ ਦਾਦੂ ਕੋਲੋਂ ਖੇਡਣ ਲੱਗ ਗਿਆ, ਤੇ ਬਸ ਮੰਮੀ ਔਰ ਮੈਂ ਕੱਪੜੇ ਪਾਉਣੇ ਅਸੀਂ, ਤੇ then husband ਆ ਜਾਣਗੇ ਤੇ ਆਪਾਂ ਜਾ ਕੇ ਜਿੱਥੇ ਜਾਵਾਂਗੇ ਤੁਹਾਨੂੰ ਪਤਾ ਲੱਗੂਗਾ। ਤੇ ਲਓ ਜੀ, ਹੁਣ ਦਵਾ ਦਵ ਹੁੰਨੇ ਤਿਆਰ, ਤੇ ਦਵਾ ਦਵ ਤਿਆਰ ਹੋ ਕੇ ਤੁਹਾਨੂੰ ਮਿਲਦੇ ਆ ਫਿਰ ਆਪਾਂ। ਤਿਆਰ ਤਾਂ ਹੋ ਜਾਂਦਾ ਪੁੱਤ, ਕੀ ਨੂਨ ਵਾਲੀ ਦਊਂਗੀ। ਸਿਰ ਤਾਂ ਵਾਹ ਲਾ ਪਹਿਲਾਂ। ਮੈਂ ਮੈਂ ਕਿਹੜਾ ਮੈਂ ਕਦੇ ਫਿਰ ਸ਼ੀਸ਼ੇ 'ਚ ਕਦੇ ਵਾਹਿਆ ਨਹੀਂ। ਮੈਂ ਕੈਮਰਾ ਸੈੱਟ ਕੀਤਾ ਤਾਂ ਕੀਤਾ, ਕਿਉਂਕਿ ਲੋੜ ਹੀ ਨਹੀਂ। ਮੈਂ ਕਿਹੜਾ ਪਜੀਰ ਵਗੈਰਾ ਕੱਢਣਾ ਹੁੰਦਾ, ਐ ਸਿੱਧਾ ਮਾਰ ਕੇ ਤੇ ਰਬੜ ਪਾਉਣੀ ਹੁੰਦੀ ਹੈ। ਕੀ ਕੱਢੀ ਜਾਂਦੇ ਹੋ ਜੋਤ ਬੇਟਾ? ਜੋਤ ਆਪਦੇ ਦਾਜ ਲਾਈ ਜਾਂਦਾ। ਜੱਪ ਪੁੱਤ, ਕੀ ਕੱਢੀ ਜਾਂਦੇ ਹੋ? ਮੰਮਾ ਦੇਣਗੇ, ਠੀਕ ਹੈ ਆਪੇ। ਚਾਕਲੇਟ ਬਿਲਕੁਲ ਨਹੀਂ ਖਾਣੇ, ਓਕੇ?
ਨੂਨ।
ਨੂਨ ਵਾਲੀ ਖਾ ਸਕਦੇ ਹਾਂ। ਚਾਕਲੇਟ ਔਰ ਮਿੱਠੀ ਟੌਫੀ ਬਿਲਕੁਲ ਨਹੀਂ ਖਾਣੀ, ਓਕੇ? ਦੱਸੋ।
ਹਾਂ।
ਓਕੇ ਕਹਿ ਦੋ ਫਿਰ ਮੰਮਾ ਨੂੰ।
ਤਾਹੀ।
ਟੋਹੀ ਕੱਲੀ ਨਮਕੀਨ ਖਾਣੀ ਹੈ, ਠੀਕ ਹੈ? ਕਿਉਂਕਿ ਡਾਕਟਰ ਕੀ ਕਰਨਗੇ ਫਿਰ?
ਹੋਈ।
ਹਈ ਕਰ ਦੇਣਗੇ ਮੇਰੇ ਬੇਟੇ ਦੇ। ਭਾਈ, ਤੁਹਾਨੂੰ ਤਾਂ ਪਤਾ ਹੀ ਨਹੀਂ ਹਈ ਬਾਰੇ ਜਾਣ।
ਨਹੀਂ ਪਾਉ।
ਲਓ ਜੀ, ਆਪਾਂ ਹੋ ਗਏ ਰੈਡੀ, ਇੰਨੇ ਨਾਲ ਹੀ ਰੈਡੀ ਹੋ ਗਏ ਆਪਾਂ। ਚਲੋ ਜੀ, ਹੁਣ ਹਸਬੈਂਡ ਆਉਣਗੇ ਤੇ ਆਪਾਂ ਤੁਰ ਪਾਂਗੇ ਆਪਾਂ ਹਨਾ। ਲਓ ਜੀ, ਅੱਜ ਮੈਂ ਕਿਹਾ ਬੈਠੇ ਤਾਂ ਹੈਗੀ ਆ ਕਿ ਰੈਡੀ ਹੋ ਗਏ ਆ ਤੇ ਹਸਬੈਂਡ ਅਜੇ ਆਏ ਨਹੀਂ। ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਲੈਕਸ਼ਨ ਦਿਖਾ ਦਾਂ। ਮੈਂ ਜ਼ਿਆਦਾ ਨਾ ਆਰਟੀਫਿਸ਼ੀਅਲ ਜ਼ਿਆਦਾ ਵੇਅਰ ਨਹੀਂ ਕਰਦੀ। ਮੈਂ ਨਾ ਕੋਈ ਖਾਸ ਵਿਆਹ ਹੁੰਦਾ ਤਾਂ ਜਿਵੇਂ ਹੈ ਆਪਾਂ ਹੈਵੀ ਜਿਹੇ ਸੈੱਟ ਪਾ ਲੈਂਦੇ ਹਾਂ, ਅਦਰਵਾਈਜ਼ ਮੈਨੂੰ ਇਹ ਹੁੰਦਾ ਮੈਂ ਨਾਰਮਲ ਚੈਨੀ ਵੇਅਰ ਕਰਕੇ ਤੇ ਕੰਨਾਂ ਵਾਲੇ ਸੋਨੇ ਦੇ ਪਾ ਕੇ ਤੇ ਮੈਂ ਚਲੀ ਜਾਵਾਂ, ਮੈਨੂੰ ਇੱਦਾਂ ਹੁੰਦਾ। ਤੇ ਕੋਈ ਖਾਸ ਵਿਆਹ ਹੋਵੇ ਜਾਂ ਆਂਢ ਗੁਆਂਢ ਹੋਵੇ, ਬੰਦਾ ਪਾ ਜਾਂਦਾ, ਸੋ ਮੈਂ ਉਦੋਂ ਭਾਵੇਂ ਪਾ ਲਾਂ। ਅਦਰਵਾਈਜ਼ ਜਿੱਥੇ ਮੈਨੂੰ ਲੱਗੇ ਮੈਂ ਪਾ ਸਕਦੀ, ਕੰਫਰਟੇਬਲ ਰਹੂੰਗੀ, ਉੱਥੇ ਮੈਂ ਮਤਲਬ ਸੈੱਟ ਪਾ ਲੈਂਦੀ, ਅਦਰਵਾਈਜ਼ ਮੈਂ ਸੈੱਟ ਨਹੀਂ ਪਾਉਂਦੀ ਹੁੰਦੀ, ਘੱਟ ਹੀ ਪਾਉਂਦੀ। ਬਟ ਸ਼ੌਂਕ ਬਹੁਤ ਹੈ ਮੈਨੂੰ ਲੈਣ ਦਾ ਚੀਜ਼ਾਂ ਦਾ। ਸੋ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਹਲਕੀ ਫੁਲਕੀ। ਬਾਹਲੀ ਕਲੈਕਸ਼ਨ ਆ ਮੇਰੇ ਕੋਲ ਹੈ ਨਹੀਂ, ਨਾ ਹੀ ਮੈਂ ਲਵਾਂ। ਮੈਂ ਲੈਂਦੀ ਹਾਂ ਚੱਜ ਦੀ ਚੀਜ਼ ਲੈਂਦੀ ਨਹੀਂ, ਲੈਂਦੀ ਭਾਵੇਂ ਥੋੜ੍ਹੀ ਹੋਵਾਂ, ਚੀਜ਼ ਮੈਂ ਚੱਜ ਦੀ ਲੈਂਦੀ ਹੁੰਦੀ ਇੱਕੋ ਵਾਰੀ। ਲਓ ਜੀ, ਸਭ ਤੋਂ ਪਹਿਲਾਂ ਮੈਂ ਸੈੱਟ ਦਿਖਾਉਂਦੀ ਤੁਹਾਨੂੰ ਆਪਦਾ।
ਲਓ ਜੀ, ਚੈੱਕ ਕਰੋ ਪਹਿਲਾ ਸੈੱਟ ਮੇਰਾ। ਬਹੁਤ ਹੀ ਪਿਆਰਾ ਲੱਗਦਾ, ਗਲੇ ਦੇ ਨਾਲ ਇਦਾਂ ਲੱਗਦਾ, ਇਦਾਂ ਗਲੇ ਦੇ ਨਾਲ ਲੱਗਦਾ, ਬਹੁਤ ਸੋਹਣਾ ਲੱਗਦਾ ਹੈ। ਇਹ ਮੈਨੂੰ ਲੱਗਦਾ ਮੈਂ ਵਿਆਹ 'ਚ, ਪਿੱਛੇ ਜਿਹੇ ਵਿਆਹ ਸੀ ਆਪਣੇ। ਤੁਸੀਂ ਜਾਓ, ਮੈਂ ਕੰਮ ਕਰਦਾ ਪੁੱਤ। ਇਹ ਪਿੱਛੇ ਆਪਣੇ ਵਿਆਹ ਸੀਗਾ ਤੇ ਆਪਾਂ ਉਦੋਂ ਵੇਅਰ ਕੀਤਾ ਸੀ, ਬਹੁਤ ਹੀ ਸੋਹਣਾ ਹੈ। ਤੇ ਇਹਦੇ ਨਾਲ ਜਿਹੜੇ ਈਅਰਿੰਗ ਆ, ਕੰਨਾਂ ਵਾਲੇ ਆ, ਕੰਨਾਂ ਵਾਲੇ ਦੇਖੋ। ਹਾਂ ਪੁੱਤ, ਕੋਈ ਨਾ ਬੇਟਾ। ਆਹ ਦੇਖੋ, ਇਹਦੇ ਕੰਨਾਂ ਵਾਲੇ ਆ,
ਮੇਰੇ
ਦੋ ਸੈੱਟ ਇਹਦੇ ਕੰਨਾਂ ਵਾਲੇ ਵੀ ਕਰਨੇ ਤੁਹਾਨੂੰ।
ਮੇਰੇ
ਬੇਟਾ, ਮੈਨੂੰ ਵਲੌਗ ਬਣੀ ਜਾਂਦਾ, ਇੱਕ ਮਿੰਟ ਉਧਰ ਹੋ ਜਾਓ, ਵਲੌਗ ਬਣੀ ਜਾਂਦਾ। ਲਓ ਜੀ, ਆਹ ਇਹਦੇ ਕੰਨਾਂ ਵਾਲੇ ਦੋਨੇ।
ਹਾਏ ਹਾਏ।
ਹਾਂ, ਇਹ ਹਾਂ ਚੈੱਕ ਕਰਾ, ਮੈਨੂੰ ਫਰੈਂਡਸ ਨੂੰ ਦਿਖਾ ਲੈਣ ਦਿਓ। ਲਓ ਜੀ, ਇਹਦਾ ਇੱਕ ਟਿੱਕਾ ਵੀ ਹੈ, ਟਿੱਕਾ ਵੇਅਰ ਕਰਕੇ ਦਿਖਾ ਦਿੰਦੇ ਮੈਂ ਤੁਹਾਨੂੰ। ਟਿੱਕਾ ਦੇਖੋ। ਤੇ ਇਹ ਮੇਰਾ ਫਸਟ ਸੈੱਟ ਸੀ, ਦੱਸਿਓ ਕਿੱਦਾਂ ਲੱਗਾ ਤੁਹਾਨੂੰ। ਬਟ ਮੇਰਾ ਇਹ ਬਹੁਤ ਹੀ ਮਤਲਬ ਫੇਵਰੇਟ ਵਿੱਚੋਂ ਹੀ ਆ, ਇਹ ਮੇਰਾ ਫੇਵਰੇਟ ਵਿੱਚੋਂ ਹੀ ਹੈਗਾ। ਇਹ ਮੈਂ ਨਾ ਜਦੋਂ ਜੀ ਕਰੇ ਕਿਤੇ, ਤੁਹਾਨੂੰ ਦੱਸਿਆ, ਕੰਫਰਟੇਬਲ ਹੋਵਾਂ ਜਿਹੜੇ ਵਿਆਹ ਸ਼ਾਦੀ ਫੰਕਸ਼ਨ ਦੇ ਵਿੱਚ, ਉੱਥੇ ਮੈਂ ਹੈਵੀ ਸੈੱਟ ਵੇਅਰ ਕਰਦੀ ਹੁੰਦੀ, ਅਦਰਵਾਈਜ਼ ਮੈਂ ਵੇਅਰ ਨਹੀਂ ਕਰਦੀ ਹੁੰਦੀ। ਤੇ ਆ ਹੁਣ ਹੀ ਆਪਾਂ ਇੱਕ ਪਿੱਛੇ ਜੇ ਲੈ ਕੇ ਆਏ ਆਪਾਂ। ਚਲੋ ਇੱਕ ਸੈੱਟ ਪਹਿਲਾਂ ਹੋਰ ਦਿਖਾਣੇ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਮੈਂ ਫੜ
ਇੱਕ ਹੈਵੀ ਸੈੱਟ ਹੈ ਬਿਲਕੁਲ।
ਮੇਰੇ
ਲਓ ਜੀ, ਹੈਵੀ ਸੈੱਟ ਹੈ ਬਿਲਕੁਲ ਮੇਰਾ।
ਮੇਰੇ
ਉਹ ਆਇਆ ਸੀ ਛੇ ਸੌ ਰੁਪਏ ਦਾ ਆਇਆ ਸੀ ਉਸ ਟਾਈਮ, ਪਹਿਲਾਂ ਪਹਿਲਾਂ ਲਿਆ ਸੀ।
ਮੇਰੇ
ਲਓ ਜੀ, ਇੱਕ ਮਿੰਟ ਬੇਟਾ, ਮੈਂ ਵਲੌਗ ਬਣਾ ਲੈਣ ਦੋ ਪੁੱਤ।
ਮੇਰੇ ਮੇਰੇ।
ਚੰਗਾ ਭਰਾਓ। ਆਹ ਦੇਖੋ ਜੀ, ਆਹ ਇੱਕ ਮੇਰਾ ਹੈਵੀ ਸੈੱਟ ਹੈ, ਦੇਖੋ ਇਦਾਂ ਲੱਗਦਾ ਪਾਇਆ ਹੋਇਆ। ਤੇ ਇਹ I think thousand ਦੀ ਥਾਊਜ਼ੈਂਡ ਦਾ ਆਇਆ ਸੀ ਤੇ ਉਸ ਟਾਈਮ ਇਹ ਅੱਜ ਤੋਂ ਮੈਨੂੰ ਲੱਗਦਾ ਦੋ ਤਿੰਨ ਸਾਲ ਹੋ ਗਏ ਪਹਿਲਾਂ ਲਏ ਨੂੰ, ਤੇ ਮੈਂ ਤੁਹਾਨੂੰ ਦੱਸਿਆ ਵੇਅਰ ਹੀ ਨਹੀਂ ਕਰਦੀ, ਬਿਲਕੁਲ ਨਿਊ ਪਿਆ ਹੋਇਆ। ਦੇਖੋ ਇਦਾਂ ਲੱਗਦਾ ਪਾਇਆ, ਬਹੁਤ ਸੋਹਣਾ ਲੱਗਦਾ ਹੈਗਾ। ਨਾ ਪੁੱਤਰ, ਤੁਸੀਂ ਨਹੀਂ ਵਿਖਾਣਾ ਕੁਛ, ਲਓ ਆਪੇ ਵਿਖਾਉਣ ਲੱਗ ਗਿਆ। ਤੇ ਇਹਦੇ ਨਾਲ ਦੀ ਈਅਰਿੰਗ ਦਿਖਾਣੀ ਹੈ ਤੁਹਾਨੂੰ ਮੈਂ। ਨਾਲ ਦੇ ਈਅਰਿੰਗ ਬਹੁਤ ਸੋਹਣੇ ਨੇ। ਆਹ ਦੇਖੋ, ਮੈਂ ਸਾਰਾ ਰੂਮ ਦੇ ਵਿੱਚ ਵਲੇਟ ਕੇ ਰੱਖਿਆ ਹੋਇਆ ਸੀ। ਬੰਦ ਕਰ ਲਓ। ਲਓ ਜੀ, ਆਹ ਦੋਨੋਂ ਆਪਾਂ ਕੰਨਾਂ ਵਾਲੇ ਦੇਖ ਲਓ ਆਪਣੇ। ਜ਼ਰੂਰ ਦੱਸਿਓ ਕਿੱਦਾਂ ਲੱਗੇ ਤੁਹਾਨੂੰ ਮੇਰੇ ਸੈੱਟ। ਇਹਦਾ ਟਿੱਕਾ ਵੀ ਲਾ ਕੇ ਦਿਖਾ ਦਿੰਦੇ ਤੁਹਾਨੂੰ ਮੈਂ। ਚੱਕੋ ਜੀ, ਦੱਸਿਓ ਕਿੱਦਾਂ ਲੱਗਿਆ ਸੈੱਟ ਮੇਰਾ। ਇਹ ਵੀ ਫੇਵਰੇਟ ਵਿੱਚੋਂ ਹੀ ਆ, ਜੋ ਜ਼ਿਆਦਾ ਹੀ ਕੁਝ ਹੈਵੀ ਹੋਣ ਕਰਕੇ ਮੈਂ ਜ਼ਿਆਦਾ ਵੇਅਰ ਤੁਹਾਨੂੰ ਦੱਸਿਆ ਨਹੀਂ ਕਰਦੀ ਹੁੰਦੀ, ਇਸ ਕਰਕੇ ਇਹਨੂੰ ਮੈਂ ਥੋੜ੍ਹਾ ਜਿਹਾ ਸਕਿਪ ਹੀ ਕਰਦੀ ਹੁੰਦੀ ਹਾਂ, ਘੱਟ ਹੀ ਵਰਤ ਦੇ ਵਿੱਚ ਲਿਆਉਂਦੀ ਹੁੰਦੀ ਇਹਨੂੰ। ਤੇ ਹਾਂਜੀ, ਇਹ ਦੋ ਮੇਰੇ ਕੋਲ ਸੈੱਟ ਨੇ, ਬਾਕੀ ਇੱਕ ਅੱਧਾ ਸੈੱਟ ਹੋਰ ਹੋਊਗਾ, ਬਟ ਮੈਂ ਜ਼ਿਆਦਾ ਤੁਹਾਨੂੰ ਦੱਸਿਆ ਯੂਜ਼ ਨਹੀਂ ਕਰਦੀ, ਸੋ ਇਸ ਕਰਕੇ। ਤੇ ਇੱਕ ਤੁਹਾਨੂੰ ਮੈਂ ਬਿਨਾਂ ਮਤਲਬ ਗਲੇ ਵਾਲੇ ਤੋਂ ਵੀ ਮੈਂ ਦਿੰਦੀ ਹੁੰਦੀ ਆ, ਗਲੇ ਵਾਲੇ ਜਿਹਦੇ ਨਾਲ ਨਹੀਂ ਹੁੰਦੇ। ਇੱਧਰ ਮਲਟੀ ਕਲਰ ਦੇ ਵਿੱਚ ਈਅਰਿੰਗ ਨੇ, ਮਲਟੀ ਕਲਰ ਦੇ ਵਿੱਚ ਈਅਰਿੰਗ ਨੇ ਤੇ ਨਾਲ ਇਹਦੇ ਟਿੱਕਾ ਹੈ। ਦੇਖੋ, ਇਹ ਵੀ ਟਿੱਕਾ ਲਾ ਕੇ ਦਿਖਾ ਦਾਂ ਤੁਹਾਨੂੰ। ਚੱਕੋ, ਦੇਖਿਓ, ਇਹ ਬਿਨਾਂ ਗਲੇ ਤੋਂ ਆ। ਮੈਂ ਤੁਹਾਨੂੰ ਦੱਸਿਆ ਗਲੇ 'ਚ ਪਾ ਕੇ ਘੱਟ ਰਾਜੀ ਆ ਮੈਂ, ਸੋ ਕੰਨਾਂ ਔਰ ਟਿੱਕਾ ਵਗੈਰਾ ਦਾ ਯੂਜ਼ ਕਰਦੇ ਨੇ। ਇਹ ਆਪਣਾ ਹੋ ਗਿਆ ਥਰਡ ਸੈੱਟ।
ਇੱਕ ਆਪਾਂ ਹੁਣ ਹੀ ਬਾਏ ਕੀਤਾ ਪਿੱਛੇ ਜੀ, ਉਹ ਦਿਖਾਉਂਦੀ ਤੁਹਾਨੂੰ। ਲਓ ਜੀ, ਆਹ ਸਭ ਬਹੁਤ ਜ਼ਿਆਦਾ ਸੋਹਣੇ ਲੱਗੇ ਸੀ। ਲੈਣ ਮੈਂ ਕੁਝ ਹੋਰ ਗਈ ਸੀ, ਬਟ ਮੈਨੂੰ ਕੋਈ ਹੋਰ ਲੈ ਰਿਹਾ ਸੀ ਤੇ ਉਹਨੂੰ ਸੋਹਣੇ ਲੱਗੇ ਤੇ ਮੈਂ ਕਿਹਾ ਵੇਖ ਲਓ, ਸੋਹਣੇ ਲੱਗੇ ਤੇ ਮੈਂ ਲੈ ਲਏ। ਕਿੰਨੇ ਸੋਹਣੇ ਕੰਨਾਂ ਦੇ ਵਿੱਚ ਪਾਏ ਹੋਰ ਵੀ ਸੋਹਣੇ ਲੱਗਦੇ। ਤੇ ਇਹਦਾ ਇਹਦਾ ਟਿੱਕਾ ਹੋਰ ਵੀ ਦੇਖੋ, ਬਾਹਲਾ ਹੀ ਘੈਂਟ ਆ। ਲਾਵਾਂ, ਚੱਕੋ ਜੀ, ਦੱਸਿਓ ਕਿੱਦਾਂ ਲੱਗਾ ਇਹ ਵੀ ਸੈੱਟ ਮੇਰਾ। ਇਹਦੇ ਵੀ ਆਪਣੇ ਜਸਟ ਨਾਰਮਲ, ਇਹਦੇ ਗਲ ਵਾਲਾ ਨਹੀਂ ਹੈਗਾ, ਜਸਟ ਇਹਦੇ ਕੰਨਾਂ ਵਾਲੇ ਤੇ ਟਿੱਕਾ ਹੈ। ਇਹ ਹੋ ਗਿਆ ਆਪਣਾ ਚਾਰ ਸੈੱਟ ਹੋ ਗਿਆ ਆਪਣੇ ਕੋਲ। ਬਾਕੀ ਯਾਰ, ਬਾਕੀ ਸੈੱਟ ਮੈਂ ਸਾਰੇ ਕਲੈਕਟ ਨਹੀਂ ਕੀਤੇ ਕਿਉਂਕਿ ਮੇਰਾ ਕੋਈ ਮੋਟਿਵ ਨਹੀਂ ਸੀ ਨਾ ਇਹ ਬਣਾਉਣ ਦਾ ਵਲੌਗ। ਮੈਂ ਤਾਂ ਹੁਣ ਤਿਆਰ ਹੋ ਰਹੀ ਸੀ ਤੇ ਮੇਰੇ ਉਹ ਜੱਪ ਨੇ ਹੱਥ ਪਾ ਲਿਆ ਤੇ ਮੈਂ ਤਾਂ ਕੱਢ ਕੇ ਤਾਂ ਤੁਹਾਨੂੰ ਦਿਖਾਉਣ ਲੱਗ ਗਈ। ਅਦਰਵਾਈਜ਼ ਮੇਰਾ ਕੋਈ ਮੋਟਿਵ ਨਹੀਂ ਸੀ ਕਿ ਤੁਹਾਨੂੰ ਮੈਂ ਜਵੈਲਰੀ ਕਲੈਕਸ਼ਨ ਤੁਹਾਨੂੰ ਵਿਖਾਵਾਂ, ਕਿਉਂਕਿ ਜੇ ਕਲੈਕਸ਼ਨ ਦਿਖਾਣੀ ਹੁੰਦੀ ਪਰਸਨਲੀ ਮੈਂ ਸਾਰੀ ਕਲੈਕਸ਼ਨ ਨੂੰ ਇਕੱਠਾ ਕਰਦੀ ਪਹਿਲਾਂ ਤਾਂ ਫੇਰ ਹੀ ਤੁਹਾਨੂੰ ਦਿਖਾਉਂਦੀ। ਸੋ ਇਸ ਕਰਕੇ ਮੈਂ ਸਾਰੀ ਕਲੈਕਟ ਨਹੀਂ ਕੀਤੀ, ਜਿਹੜੀ ਮੇਰੇ ਅੱਖਾਂ ਦੇ ਸਾਹਮਣੇ ਪਈ ਸੀ ਉਹ ਸਾਰੀ ਜਵੈਲਰੀ ਮੈਂ ਤੁਹਾਡੇ ਸਾਹਮਣੇ ਕਰਤੀ ਹੈ, ਉਹ ਸਾਰੀ ਤੁਹਾਨੂੰ ਦਿਖਾ ਦੂੰਗੀ। ਲਓ ਜੀ, ਇੱਕ ਚੈੱਕ ਕਰੋ ਤੁਸੀਂ, ਸੌਰੀ, ਲਓ ਜੀ, ਇੱਕ ਚੈੱਕ ਕਰੋ ਤੁਸੀਂ ਆਹ ਝੁਮਕੇ। ਇਹ ਮੈਂ ਬਠਿੰਡੇ ਤੋਂ ਬਾਏ ਕੀਤਾ ਸੀ। ਅਸੀਂ ਬਠਿੰਡੇ ਰਹਿੰਦੇ ਸੀ, ਮੈਂ ਖੁਦ, ਮੈਂ ਤੇ ਮੇਰੀ ਫਰੈਂਡ ਬਾਏ ਕਰਕੇ ਲਈਆਂ ਸੀ। ਅਸੀਂ ਖੁਦ ਚੁੰਨੀ ਡਾਈ ਕਰਾਉਣ ਗਈਆਂ ਸੀ ਤੇ ਉੱਥੇ ਸਾਨੂੰ ਪਸੰਦ ਆ ਗਿਆ, ਅਸੀਂ ਲੈ ਆਂਦੇ। ਆਹ ਦੋ ਝੁਮਕੇ, ਇਹਦੇ ਨਾਲ ਟਿੱਕਾ ਵੀ। ਜ਼ਿਆਦਾਤਰ ਮੇਰੇ ਕੋਲ ਤੁਹਾਨੂੰ ਟਿੱਕੇ ਤੇ ਕੰਨਾਂ ਵਾਲੇ ਸੈੱਟ ਹੀ ਮਿਲੂਗਾ। ਲਓ ਜੀ, ਚੱਕੋ ਜੀ, ਦੱਸਿਓ ਜੀ। ਪੰਜ ਸੈੱਟ ਹੋ ਗਏ ਆਪਣੇ ਕੋਲ ਇੱਕ ਹਿਸਾਬ ਦੇ। ਤੇ ਇੱਕ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਭ ਤੋਂ ਮੇਰੀ, ਸੌਰੀ, ਇੱਕ ਮੇਰੇ ਕੋਲ ਨਾ ਸਿੰਪਲ ਚੈਨ ਟਾਈਪ ਮੈਂ ਲੈ ਕੇ ਰੱਖੀ ਹੋਈ ਆ। ਜਦੋਂ ਮੈਂ ਸਿੰਪਲ ਜੇ ਬਾਹਲਾ ਨਹੀਂ ਹੈਵੀ ਆਪਾਂ ਪਾਉਣਾ ਹੁੰਦਾ ਨਾ, ਤਾਂ ਮੈਂ ਸਿੰਪਲ ਇੱਕ ਚੈਨੀ ਟਾਈਪ ਲੈ ਕੇ ਰੱਖੀ ਹੋਈ ਨੇ। ਪਾਉਣਾ ਹੋਵੇ ਤਾਂ ਵੀ ਪਾ ਸਕਦੇ ਆ। ਜਿਵੇਂ ਆਪਾਂ ਜੇ ਸੋਨੇ ਦੀ ਚੈਨ ਵਗੈਰਾ ਨਹੀਂ ਵੀਅਰ ਕਰਨੀ ਜਾਂ ਸਿੰਪਲ ਚੈਨ ਵਗੈਰਾ ਕੋਈ ਨਹੀਂ ਵੀਅਰ ਕਰਨੀ, ਤਾਂ ਤੁਸੀਂ ਆ ਵੀ ਵੀਅਰ ਕਰ ਸਕਦੇ ਹੋ। ਬਹੁਤ ਸੋਹਣਾ ਲੱਗਦਾ, ਬਿਲਕੁਲ ਹੈਵੀ ਨਹੀਂ ਹੈਗਾ। ਤੇ ਇਹਦੇ ਦੇਖੋ ਆਹ ਵਾਲਾ ਧਾਗਾ ਪਾਇਆ ਹੋਇਆ, ਜਿਹੜਾ ਆਪਣੀ ਜੂੜੀਆਂ ਵਗੈਰਾ ਦੇ ਵਿੱਚ ਪੈਂਦਾ ਨਾ ਧਾਗਾ, ਉਹ ਪਾਇਆ ਹੋਇਆ, ਬਹੁਤ ਸੋਹਣਾ ਲੱਗਦਾ। ਇਹ ਵੀ ਸੈੱਟ ਪਾਇਆ ਹੋਇਆ ਬਹੁਤ ਸੋਹਣੀ ਲੱਗਦੀ ਹੈ, ਪਾਈ ਹੋਈ ਹੈ ਵਿਆਹ 'ਚ। ਤੇ ਲਓ ਜੀ, ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਟਿੱਕਾ, ਟਿੱਕੇ ਦਿਖਾਉਂਦੀ ਹਾਂ। ਲਓ ਜੀ, ਚੈੱਕ ਕਰੋ ਮੇਰੇ ਮੋਸਟ ਫੇਵਰੇਟ ਟਿੱਕਾ। ਟਿੱਕੇ ਦੇਖੋ ਮੇਰੇ, ਆ ਮੇਰਾ ਸਭ ਤੋਂ ਫੇਵਰੇਟ ਹੈ। ਤੁਸੀਂ ਇੰਸਟਾਗ੍ਰਾਮ ਤੇ ਮੇਰੀ ਰੀਲਸ ਦੇਖੀਆਂ ਹੋਣੀਆਂ, ਰੀਲਸ ਪਾਈ ਹੋਈ ਹੈ ਮੇਰੀ। ਬੇਟਾ, ਇੱਕ ਮਿੰਟ ਬਾਹਰ ਚੱਲ ਜਾਓ, ਦਸ ਦੋ ਥੋੜਾ ਜਿਹਾ ਕੰਮ ਰਹਿ ਗਿਆ ਹੈ। ਕੀ ਲੈਣਾ? ਪੱਫ ਲੈਣੇ ਆ? ਇੱਕ ਮਿੰਟ ਚ ਪੱਫ ਦੇ ਦੇ ਜਪਜੋਤ ਨੂੰ ਮੇਰਾ ਬੇਟਾ। ਔਰ ਮੇਰਾ ਮੋਸਟ ਫੇਵਰੇਟ ਟਿੱਕਾ ਮੇਰੇ, ਤੁਸੀਂ ਇੰਸਟਾਗ੍ਰਾਮ ਤੇ ਰੀਲ ਪਾਈ ਹੋਈ I think ਮੈਂ, ਤੇ ਦੇਖ ਲਓ ਜੀ, ਇਹ ਟਿੱਕਾ ਇੱਦਾਂ ਲੱਗਦਾ ਹੋਇਆ ਪਾਇਆ ਹੋਇਆ। ਦੱਸਿਓ ਜ਼ਰੂਰ ਕਿੱਦਾਂ ਲੱਗੇ। ਬਹੁਤ ਸੋਹਣੀ ਲੁੱਕ ਹੈ, ਦੇਖੋ ਦੇਖੋ ਕਿੱਦਾਂ ਸੋਹਣਾ ਲੱਗਦਾ।
ਇਹਦਾ ਮੈਨੂੰ ਪ੍ਰਾਈਸ, ਓਰੀਜਨਲ ਪ੍ਰਾਈਸ ਨਹੀਂ ਪਤਾ ਮੈਨੂੰ ਲੱਗਦਾ ਕਿੰਨੇ ਦਾ ਮਿਲਿਆ ਸੀ। ਇਹ ਇਕੱਲਾ ਟਿੱਕਾ ਹੀ ਲਿਆ ਸੀ ਮੇਰੇ ਤਾਂ। ਜਦੋਂ ਉਹ ਸੈੱਟ ਤੁਹਾਨੂੰ ਦੱਸਿਆ ਨਾ ਰੈੱਡ ਜਿਹਾ ਲੈਣ ਗਈ ਸੀ, ਉਦੋਂ ਮੈਂ ਇਕੱਲਾ ਟਿੱਕੇ ਲੈਣ ਗਈ ਸੀ, ਜਸਟ ਟਿੱਕਾ ਲੈਣ ਗਈ ਸੀ ਤੇ ਮੈਨੂੰ ਉਹ ਪਸੰਦ ਆ ਗਿਆ ਸੀ ਸੈੱਟ। ਆਹ ਵਾਲਾ ਜਿਹੜੀ ਸੈੱਟ ਦੀ ਗੱਲ ਕਰਦੀ ਪਈ ਹਾਂ, ਆਹ ਸੈੱਟ ਦੀ ਗੱਲ ਕਰੀ ਜਾਂਦੀ ਨਾ, ਇਹ ਸੈੱਟ ਤਾਂ ਮੈਨੂੰ ਉਹੀ ਪਸੰਦ ਆ ਗਿਆ ਕਿਉਂਕਿ ਮੈਂ ਲੈਣ ਤਾਂ ਗਈ ਸੀ ਟਿੱਕਾ। ਟਿੱਕਾ ਵੀ ਨਹੀਂ ਮੈਨੂੰ ਲੱਗਦਾ ਮੈਂ ਲੈਣ ਗਈ ਸੀ, ਕੰਮ ਕੋਈ ਹੋਰ ਹੀ ਗਈ ਸੀ, ਮੈਨੂੰ ਪਿਆ ਪਿਆ ਸੋਹਣਾ ਲੱਗਣ ਲੱਗ ਗਿਆ ਸੀ। ਵਿਆਹ ਆਪਣਾ ਨੇੜੇ ਹੀ ਸੀ ਤੇ ਫਿਰ ਮੈਂ ਬਾਈ ਕਰ ਲਿਆ ਸੀ। ਦੇਖੋ ਟਿੱਕਾ। ਇੱਕ ਹੋਰ ਚੀਜ਼ ਦਿਖਾਨੀ ਆ। ਲਓ ਜੀ, ਚੈੱਕ ਕਰੋ ਮੇਰਾ ਦੂਸਰਾ ਟਿੱਕਾ, ਸੇਮ ਹੈ ਬਟ ਇਹਦਾ ਵਾਈਟ ਬੇਸ ਹੈ। ਦੇਖੋ ਕਿੱਦਾਂ ਲੱਗਿਆ ਦੱਸਿਓ ਜ਼ਰੂਰ। ਇਹਦੇ ਮੇਰੇ ਦੋਨੋਂ ਫੇਵਰੇਟ ਟਿੱਕੇ, ਕਿਉਂਕਿ ਮੈਨੂੰ ਇੱਕ ਦੇ ਨਾਲ ਉਹ ਕਹਿੰਦੇ ਜੇਕਰ ਤੁਸੀਂ ਦੋ ਲਓਗੇ ਤਾਂ ਤੁਹਾਨੂੰ ਆਫਰ ਦੇ ਵਿੱਚ ਘੱਟ ਪ੍ਰਾਈਸ ਦੇ ਪੈਣਗੇ, ਤੇ ਫਿਰ ਮੈਂ ਕਿਹਾ ਇੱਕ ਲੈਣ ਦਾ ਕੀ ਫਾਇਦਾ, ਆਪਾਂ ਦੋਵੇਂ ਲੈ ਲੈਂਦੇ ਹਾਂ, ਕੰਮ ਤਾਂ ਆਉਂਦੇ ਹੀ ਰਹਿੰਦੇ। ਆਹ ਚੱਕੋ ਜੀ ਮੇਰੇ ਦੋਨੋਂ ਟਿੱਕੇ, ਪਹਿਲਾਂ ਲਾ ਕੇ ਦਿਖਾਵਾਂ। ਰੈੱਡ ਵਾਲਾ ਇੱਦਾਂ ਲੱਗਦਾ, ਤੁਸੀਂ ਦੇਖ ਸਕਦੇ ਹੋ। ਵਾਈਟ ਵਾਲਾ ਵੀ ਲਾ ਕੇ ਦਿਖਾ ਦਿੰਦੇ, ਕਈ ਵਾਰ ਆਪਣਾ ਵਾਈਟ ਵੀ ਲਾਉਣਾ ਹੁੰਦਾ ਨਾ। ਲਓ ਜੀ ਵਾਈਟ ਵੀ। ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਲੱਗੀ ਮੇਰੀ ਕਲੈਕਸ਼ਨ। ਲਓ ਜੀ ਸਿਰ ਵੀ ਆਪਾਂ ਕਰਨਾ ਥੋੜਾ, ਸਿਰ ਵੀ ਆਪਣੇ ਖਿੱਲਰ ਹੀ ਰਿਹਾ। ਚਲੋ ਜੀ ਹੁਣ ਆਪਣਾ ਨਾ ਤੁਹਾਨੂੰ ਜਿਹੜੀ ਮੇਨ ਕਲੈਕਸ਼ਨ ਮੈਂ ਸਾਰੀ ਕਲੈਕਟ ਨਹੀਂ ਕਰੀ ਤੇ ਨਾ ਹੀ ਮੈਂ ਤੁਹਾਨੂੰ ਸਾਰੀ ਦਿਖਾ ਸਕਦੀ ਸੀ, ਕਿਉਂਕਿ ਮੈਂ ਕਿਹੜਾ ਕੋਈ ਅੱਜ ਕਲੈਕਸ਼ਨ ਦਾ ਵਲੌਗ ਬਣਾਉਣਾ ਸੀ। ਮੈਂ ਤਾਂ ਜਸਟ ਉੱਥੇ ਜਪਜੋਤ ਮੈਂ ਤੇ ਰੈਡੀ ਹੋ ਰਹੀ ਸੀ ਤੇ ਜਪਜੋਤ ਨੇ ਹੱਥ ਪਾ ਲਿਆ ਲਿਫਾਫੇ ਨੂੰ, ਲਿਫਾਫੇ ਨੂੰ ਨਹੀਂ ਡੱਬੀ ਨੂੰ, ਉਹ ਵੀ ਤੁਹਾਨੂੰ ਦਿਖਾਣੀ ਕਿਹੜੀ ਡੱਬੀ ਨੂੰ ਹੱਥ ਪਾਇਆ, ਤੇ ਮੈਨੂੰ ਉੱਥੋਂ ਹੋ ਗਿਆ, ਮੈਂ ਕਿਹਾ ਚੱਲ ਪਾ ਹੀ ਲਿਆ ਹੁਣ ਇਹਨੂੰ ਦਿਖਾ ਹੀ ਦਵਾਂ। ਲਓ ਜੀ ਹਲਕੀ ਫੁਲਕੀ ਜਿਹੜੀ ਚੀਜ਼ ਰਹਿ ਗਈ ਉਹ ਵੀ ਦਿਖਾ। ਆਹ ਪਿੰਨ ਹੈ ਸਿੰਗਲ, ਆ ਵੀ ਹੁਣ ਮੈਰਿਜ ਤੇ ਲਿਆ ਸੀ ਸਮਾਨ, ਸਿੰਗਲ ਪਿੰਨ ਹੈ ਇੱਕ ਮੇਰੇ ਕੋਲ। ਬਹੁਤ ਜ਼ਿਆਦਾ ਸਮਾਨ ਮੈਂ ਨਹੀਂ ਯੂਜ਼ ਕਰਦੀ। ਇੱਕ ਆਹ ਮੇਰੇ ਕੋਲ ਹੈ ਪੇਅਰ ਹੈ ਪੂਰਾ ਦੋਨਾਂ ਦਾ, ਫੇਵਰੇਟ ਹੈ ਮੇਰੀ ਇਹ ਵੀ। ਇੱਕ ਮੇਰੇ ਕੋਲ ਇਹ ਵੀ ਹੈ, ਜੂੜੇ ਦੇ ਉੱਪਰ ਲਗਾ ਲਓ ਭਾਵੇਂ ਖੁੱਲੇ ਵਾਲ ਕਰਕੇ ਲਗਾ ਲਓ, ਇਹ ਵੀ ਮੇਰੇ ਕੋਲ ਆਹ ਇੱਕ ਪਿੰਨ ਆ ਰਹੀ ਬਟਰਫਲਾਈ ਵਾਲੀ, ਇੱਕ ਪਿੰਨ ਮੇਰੀ ਆ ਰਹੀ, ਸਿੰਗਲ ਸਿੰਗਲ ਪਿੰਨ ਬਹੁਤ ਆਪਣੇ ਕੋਲ। ਚਲੋ ਜੀ ਇੰਨੀ ਕੁ ਕਲੈਕਸ਼ਨ ਤੁਹਾਨੂੰ ਜਿਹੜੀ ਮਤਲਬ ਮੈਨੂੰ ਲੱਗਾ ਸੀ ਤੇ ਮੈਂ ਤੁਹਾਨੂੰ ਦਿਖਾਤੀ ਹੈ। ਚਲੋ ਜੀ ਹੁਣ ਆਪਾਂ ਇਹਨੂੰ ਸਾਂਭ ਲਈਏ ਕਿਉਂਕਿ ਆਪਾਂ ਜਾਣਾ ਵੀ। ਹਾਂਜੀ ਬੇਟਾ ਜੀ, ਹਾਏ ਬੇਟਾ, ਹਾਂਜੀ ਬੇਟਾ ਬਾਹਰ ਚਲੋ। ਲੋ ਜੀ ਇੰਨੀ ਕਲੈਕਸ਼ਨ ਬਣਦੀ ਸੀ ਤੁਹਾਨੂੰ ਦਿਖਾਤੀ ਹੈ। ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜਾ ਸੈੱਟ ਵਧੀਆ ਲੱਗਾ ਜ਼ਿਆਦਾ, ਜਾਂ ਟਿੱਕਾ ਕਿਹੜਾ ਵਧੀਆ ਲੱਗਾ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਹ ਵੀ ਦੱਸੋ ਸਾਰੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ।
ਮੇਰੀ ਕਲੈਕਸ਼ਨ ਜਦੋਂ ਵੀ ਮੈਂ ਲੈ ਕੇ ਆਉਂਦੀ ਹਾਂ, ਮੇਰੇ ਨਾਲ ਮੇਰੀ ਮੰਮੀ ਹੁੰਦੇ ਹੀ ਆ। ਵੈਸੇ ਇਕੱਲੀ ਮੈਂ ਕੋਈ ਚੀਜ਼ ਬਾਈ ਨਹੀਂ ਕਰਦੀ, ਮੈਂ ਮੰਮੀ ਨੂੰ ਨਾਲ ਲੈ ਕੇ ਜਾਂਦੀ ਹੁੰਦੀ, ਕਿਉਂਕਿ ਨਾ ਦੋ ਜਣਿਆਂ ਦੀ ਸਲਾਹ ਦੇ ਨਾਲ ਚੀਜ਼ ਜ਼ਿਆਦਾ ਸੋਹਣੀ ਹੋ ਜਾਂਦੀ ਹੈ। ਭਾਵੇਂ ਇਕੱਲਾ ਵੀ ਬੰਦਾ ਲੈ ਆਉਂਦਾ, ਪਰ ਜਿਹੜੀ ਦੋ ਜਣਿਆਂ ਦੀ ਸਲਾਹ ਹੁੰਦੀ ਉਹਦੇ ਨਾਲ ਜ਼ਿਆਦਾ ਚੀਜ਼ ਸੋਹਣੀ ਮਿਲਦੀ ਹੈ। ਸੋ ਇੱਕ ਅੱਧੀ ਚੀਜ਼ ਹੋਰ ਵੀ ਦਿਖਾਣੀ ਤੁਹਾਨੂੰ ਮੈਂ। ਬੇਟਾ ਇੱਕ ਮਿੰਟ, ਇੱਕ ਮਿੰਟ, ਮੈਨੂੰ ਦਿਖਾ ਲੈਣ। ਲਓ ਜੀ, ਇੱਕ ਆਹ ਵਾਲੀਆਂ ਵੀ ਮੇਰੇ ਕੋਲ ਕਲਰਫੁਲ ਵਾਲੀਆਂ ਨੇ।
Three. La la la.
ਲਓ ਜੀ, ਕਲਰਫੁਲ ਵਾਲੀਆਂ ਨੇ।
Me.
ਨਹੀਂ ਬੇਟਾ, ਐਵੇਂ ਦਿਖਾਣੀਆਂ ਹੁੰਦੀਆਂ ਫਰੈਂਡਸ। ਤੇ ਇੱਕ ਨਾ ਮੇਰੇ ਕੋਲ, ਤੁਹਾਨੂੰ ਮੈਂ ਦੱਸਾਂ, ਮੇਰੇ ਕੋਲ ਉਹ ਵੀ ਹੈਗੀਆਂ ਪਿੱਪਲ ਪੱਤੀਆਂ ਵੀ ਹੈਗੀਆਂ, ਉਹ ਵੀ ਦਿਖਾਉਂਗੇ, ਅੱਜ ਨਹੀਂ ਦਿਖਾਉਂਗੀ।
Me papa dad. Papa, mama, mama, mama.
ਹਾਂਜੀ,
Me papa
ਤੇਰੇ ਪਾਪਾ ਆ ਗਏ?
Me.
ਆ ਗਏ ਕਿ ਨਹੀਂ ਆਏ ਜੇ?
Nyare.
ਪਾਪਾ ਜੀ ਵੇਖੂਗਾ ਤੁਸੀਂ ਆ ਗਏ ਹੋਣੇ ਉੱਤੇ,
Nyare.
ਨਹੀਂ ਆਏ ਜੇ? ਲਓ ਜੀ, ਪਿੱਛੋਂ ਜਿਹੜਾ ਟ੍ਰੈਂਡ ਚੱਲਿਆ ਸੀ ਆਹ ਸੈੱਟਾਂ ਦਾ, ਆਹ ਸੈੱਟ ਦਾ ਟ੍ਰੈਂਡ ਚੱਲਿਆ ਸੀ। ਮੇਰਾ ਵਿਆਹ ਉਦੋਂ ਹੋਇਆ ਹੋਇਆ ਹੀ ਸੀਗਾ, ਅੱਜ ਤੋਂ ਮੰਨ ਕੇ ਚਲੋ ਚਾਰ ਕੁ ਸਾਲ ਪਹਿਲਾਂ ਦੀ ਗੱਲ ਹੀ ਮੰਨ ਲਓ ਤੁਸੀਂ, ਆਹ ਟ੍ਰੈਂਡ ਚੱਲਿਆ ਸੀਗਾ।
Nyare. Ya papa. Me kita.
ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਸਾਰਾ ਕੁਛ, ਇਹ ਆਪਾਂ ਕਿੱਥੋਂ ਲਏ ਸੀ ਇਹ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਆਹ ਸੈੱਟ ਏਦਾਂ ਦੇਖੋ, ਆਹ ਸੈੱਟ ਹੈ, ਬਹੁਤ ਸੋਹਣਾ ਲੱਗਦਾ ਸੀ। ਇਹ ਨਾ ਅੱਜ ਤੋਂ ਚਾਰ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਆਪਣੀ ਮੈਰਿਜ ਹੋਈ ਸੀ ਨਾ, ਆਪਣੀ ਮੈਰਿਜ ਤੇ ਆਪਣੀ ਭੂਆ ਦੀ ਬੇਟੀ ਨੇ ਪਾਇਆ ਸੀ, ਭੂਆ ਸੱਸ ਦੀ ਬੇਟੀ ਨੇ। ਤੇ ਮੰਮੀ ਨੇ ਨਾ ਕਿਹਾ ਕਿ ਦੀਦੀ ਦੇ ਬੜਾ ਹੀ ਸੋਹਣਾ ਸੈੱਟ ਪਾਇਆ ਸੀ। ਤੇ ਅਸੀਂ ਨਾ ਜਦੋਂ ਉਹਨਾਂ ਦੇ ਕੋਲ ਗਏ ਨਾ ਪਹਿਲੀ ਵਾਰ ਮਿਲਣ, ਤੇ ਮੰਮੀ ਨੇ ਉਹਨਾਂ ਨੂੰ ਕਹਿਤਾ ਕਿ ਨਾਲੇ ਤੇ ਰਾਣੀ, ਦੀਦੀ ਦਾ ਨਾਂ ਰਾਣੀ ਸੀ, ਕਿ ਤੇਰਾ ਸੈੱਟ ਬਹੁਤ ਸੋਹਣਾ ਪਾਇਆ ਸੀ, ਤੂੰ ਕਿੱਥੋਂ ਲਿਆ ਸੀ? ਉਹ ਕਹਿੰਦੀ ਮੰਮੀ ਮੈਂ ਤਾਂ ਇੱਥੋਂ ਲਿਆ ਸੀ ਆਪਣੇ ਪਿੰਡੋਂ। ਤੇ ਮੰਮੀ ਕਹਿੰਦੀ ਤੇਰਾ ਸੈੱਟ ਤਾਂ ਦਿਖਾ। ਤੇ ਉਹਨੇ ਮੈਨੂੰ, ਬੇਟੇ ਇੱਕ ਮਿੰਟ, ਦੀਦੀ ਨੇ ਆਹ ਸੈੱਟ ਆਪਦਾ ਸੀ ਉਹਨਾਂ ਦਾ, ਉਹਨਾਂ ਨੇ ਮੈਨੂੰ ਦੇਤਾ ਸੀ ਸੈੱਟ, ਪਲੱਸ ਮੈਨੂੰ ਇੱਕ ਨਿਊ ਵੀ ਦੇਤਾ ਸੀ, ਉਹ ਵੀ ਦਿਖਾਉਂਦੀ ਸੀ।
Miau dia. Lu.
ਇੱਕ ਮੈਨੂੰ ਨਿਊ ਲੈ ਕੇ ਦਿੱਤਾ ਸੀ, ਇੱਕ ਉਹ ਵੀ ਦੇਤਾ ਸੀ ਕਿ ਭਾਬੀ ਜਿਹੜੇ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਲੈ ਸਕਦੇ ਹੋ। ਆਹ ਉਹਨਾਂ ਦਾ ਆਪਦਾ ਸੀ ਤੇ ਪਾਇਆ ਇੰਨਾ ਸੋਹਣਾ ਲੱਗਦਾ ਪਿਆ ਸੀ ਉਹਨਾਂ ਦੇ, ਇੰਨਾ ਸੋਹਣਾ ਲੱਗਿਆ ਸੀ ਤੁਹਾਨੂੰ ਦੱਸ ਨਹੀਂ ਸਕਦੀ। ਤਾਂ ਹੀ ਅਸੀਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਆਹ ਵਾਲਾ ਬਾਈ ਕਰਕੇ ਲਿਆਤਾ ਸੀ ਤੇ ਆਹ ਵੀ ਦੇਤਾ ਸੀ ਕਿ ਜੇ ਤੁਹਾਨੂੰ ਆਹ ਪਸੰਦ ਹੈ ਤੁਸੀਂ ਆਹ ਵੀ ਰੱਖ ਲਓ। ਇਹ ਵੀ ਏਦਾਂ ਹੀ ਆ, ਇੱਕ ਸੈੱਟ ਹੀ ਪਿਆ ਇਸ ਟਾਈਮ ਮੇਰੇ ਕੋਲ ਇੱਥੇ। ਅਸੀਂ ਇਹਨਾਂ ਦੇ ਕੋਈ ਟਿੱਕਾ ਵਗੈਰਾ ਨਹੀਂ ਹੈਗੇ, ਕੰਨਾਂ ਵਾਲੇ ਨਹੀਂ ਦੇ।
Ah.
ਚਲੋ ਜੀ, ਅਸੀਂ ਆਪਣੀ ਜਵੈਲਰੀ ਕਲੈਕਸ਼ਨ ਜਿਹੜੀ ਵਿਦਆਊਟ Collecting ਆਪਾਂ ਤੁਹਾਨੂੰ ਦਿਖਾਤੀ, ਜਿਹੜੀ ਆਪਣੀ ਊਂ ਪਈ ਹੋਈ ਸੀ ਕਲੈਕਟ ਕੀਤੀ ਹੋਈ।
Korea.
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਮੇਰੀ ਕਲੈਕਸ਼ਨ ਕਿੱਦਾਂ ਦੀ ਲੱਗੀ ਇਹ ਵਾਲੀ। ਤੇ ਬਾਕੀ ਇੱਕ ਦਿਨ ਜਿਹੜੀ ਸਾਰੀ ਕਲੈਕਸ਼ਨ ਪੂਰੀ ਦਾ ਵਲੌਗ ਫੇਰ ਕਦੇ ਬਣਾ ਕੇ ਦਿਖਾ ਦੂੰਗੀ ਤੁਹਾਨੂੰ ਮੈਂ।
ਰੈਡੀ ਹੋ ਕੇ ਆਇਆ ਸੀ ਆ ਫਿਰ। ਪਹਿਲਾਂ ਤਾਂ ਮੈਂ ਸੋਚਿਆ ਸੀ। ਲੋ ਜੀ, ਹੁਣ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਈ ਹੈ। ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਕਲੈਕਸ਼ਨ ਕਿੱਦਾਂ ਦੀ ਲੱਗੀ ਹੈ। ਤੇ ਬਾਕੀ ਮੈਂ ਤੁਹਾਨੂੰ ਦੱਸਿਆ ਨਾ, ਮੈਂ ਕਲੈਕਟ ਵਗੈਰਾ ਕਰਕੇ ਨਹੀਂ, ਕੋਈ ਮੇਰਾ ਮੋਟਿਵ ਨਹੀਂ ਸੀ ਹੈਗਾ ਮੇਰਾ। ਮੈਂ ਸੋਚਿਆ ਨਹੀਂ ਸੀਗਾ ਕਿ ਮੈਂ ਵਲੌਗ ਇਹ ਵਾਲਾ ਸ਼ੂਟ ਕਰਨਾ ਹੈ। ਉਹ ਤਾਂ ਸਪੈਕਿਓ ਜਿਹੜੀ ਯੈਲੋ ਜਿਹੀ ਡੱਬੀ ਵਾਲੇ ਦੋ ਸੈੱਟ ਦਿਖਾਏ, ਉਹ ਜਪਜੋਤ ਨੇ ਉਹਨਾਂ ਨੂੰ ਹੱਥ ਪਾ ਲਿਆ, ਮੈਂ ਕਿਹਾ ਤੋੜ ਨਾ ਦੇਵੇ। ਸੋ ਉੱਥੋਂ ਮੈਨੂੰ ਯਾਦ ਆ ਗਿਆ। ਤੇ ਬਾਕੀ ਮੇਰੇ ਉਹ ਜਿਹੜੇ ਡੱਬੇ ਤੁਹਾਨੂੰ ਦਿਖਾਏ, ਉਹ ਬਹੁਤ ਹੀ ਦੂਰ ਨਹੀਂ ਸੀ, ਉਹ ਪਏ ਹੋਏ ਸੀ ਉੱਪਰ, ਤੇ ਉੱਥੋਂ ਚੱਕ ਕੇ ਤੇ ਮੈਂ ਤੁਹਾਨੂੰ ਆਪਦੀ ਜਿਹੜੀ ਬਿਨਾਂ ਕਲੈਕਟ ਕੀਤੀ ਜਿੰਨੀ ਮੇਰੇ ਕੋਲ ਸਾਹਮਣੇ ਪਈ ਸੀ, ਉਹ ਸਾਰੀ ਕਲੈਕਸ਼ਨ ਤੁਹਾਨੂੰ ਦਿਖਾਤੀ ਸੀ। ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੀ ਮੇਰੀ ਕਲੈਕਸ਼ਨ। ਤੇ ਚਲੋ ਜੀ, ਹਸਬੈਂਡ ਦੇਖਦੇ, ਫੋਨ ਕਰਦੇ ਆ ਕਦੋਂ ਆਉਣਗੇ, ਤੇ ਆਪਾਂ ਉਸ ਤੋਂ ਬਾਅਦ ਚੱਲਦੇ ਆ ਤੇ ਫਿਰ ਆ ਕੇ ਦੇਖਾਂਗੇ ਕੀ ਕਰਨਾ ਅੱਜ ਆਪਾਂ। ਜੀ ਆਪਾਂ ਚੱਲੇ ਸੀ, ਤੁਹਾਨੂੰ ਪਤਾ ਹੀ ਹੈ, ਤੇ ਰੈਡੀ ਹੋ ਗਏ ਸੀ, ਹਸਬੈਂਡ ਆ ਗਏ ਸੀ ਤੇ ਜਪਜੋਤ ਖੜਾ ਰੈਡੀ ਹੋ ਕੇ, ਤੇ ਨਾਲ ਮੰਮੀ ਵੀ ਜਾਣਗੇ ਤੇ ਆਪਾਂ ਚੱਲੇ ਆ ਘਰੋਂ। ਬਸ ਨਿਕਲਣ ਲੱਗੇ, ਟਾਈਮ ਹੋ ਗਿਆ ਗਿਆਰਾਂ ਵਜੇ ਤੋਂ ਉੱਪਰ ਹੋ ਗਿਆ ਨਾ ਨਾ ਗਿਆਰਾਂ ਪੰਜ ਹੋ ਗਏ। ਅਸੀਂ ਕਦੇ ਵੀ ਵੈਸੇ ਨਾ ਕਦੇ ਵੀ ਗਿਆਰਾਂ ਵਜੇ ਤੱਕ ਕਦੇ ਘਰੇ ਗਏ, ਘਰੋਂ ਬਾਹਰ ਗਏ ਨਹੀਂ। ਮੌਸਮ ਵੀ ਸਹੀ ਹੈ ਬਾਹਰ ਦਾ, ਮੌਸਮ ਵੀ ਬਾਹਰ ਨੂੰ ਧੁੱਪ ਹੈ ਨਹੀਂ ਗੀ ਨਾ, ਬੋਲਦੇ ਨਹੀਂ, ਬਾਹਰ ਧੁੱਪ ਹੈ ਨਹੀਂ ਨਾ।
ਪਿਆ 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 ਪਿਆ
ਪੀਆ ਬਸ ਰੱਖ ਲਓ, ਕੋਈ ਨਾ। ਬਾਹਰ ਧੁੱਪ ਵੀ ਹੈ ਨਹੀਂ, ਸਾਡੀ ਕਿਸਮਤ ਹੀ ਚੰਗੀ ਹੈ। ਜਿਹੜੀ ਧੁੱਪ ਹੁੰਦੀ ਤਾਂ ਮੈਂ ਜਾਣਾ ਹੀ ਨਹੀਂ, ਸਹੀ ਦੱਸਾਂ ਤਾਂ। ਮੈਂ ਨਾ ਧੁੱਪ 'ਚ ਨਿਕਲ ਕੇ ਰਾਜੀ ਨਹੀਂ, ਮੈਨੂੰ ਤਾਂ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ।
ਦੇ ਦੇ
ਚਲੋ ਜੀ, ਬਸ ਮੰਮੀ ਬੈਠਦੀ ਹੈ ਤੇ then ਆਪਾਂ ਚੱਲਦੇ ਆਂ, ਸਫ਼ਰ ਤੈਅ ਕਰਦੇ ਆਪਾਂ ਆਪਦਾ।
ਦਾਦੀ।
ਲੋ ਜੀ, ਆਪਾਂ ਚੱਲ ਪਏ ਸੀ ਘਰੋਂ ਤੇ ਘਰੋਂ ਆਪਾਂ ਸਟਾਰਟਿੰਗ ਦੇ ਵੈਸੇ ਵੀਡੀਓ ਦੀ ਸਟਾਰਟਿੰਗ ਕਰ ਲਈ ਸੀਗੀ ਕਿ ਆਪਾਂ ਤਿਆਰ ਹੋ ਗਏ ਸੀ। ਟਾਈਮ ਹੋ ਗਿਆ ਸਵਾ ਗਿਆਰਾਂ ਵਜੇ ਦਾ ਤੇ ਆਪਾਂ ਚੱਲੇ ਆ। ਹਸਬੈਂਡ ਉਹ ਪਿੱਛੇ ਬੈਠਾ ਜੱਟ। ਜੱਪ ਬੇਟਾ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਤੇ ਨਾਲ ਚੱਲੇ ਮੰਮੀ। ਤੇ ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ। ਕਿੱਥੇ ਜਾ ਰਹੇ ਹਾਂ ਤੁਹਾਨੂੰ ਪਤਾ ਲੱਗ ਹੀ ਜਾਣਾ, ਦੱਸਣ ਦਾ ਤਾਂ ਕੀ ਫਾਇਦਾ। ਚਲੋ ਹੋ ਸਕੇ ਤਾਂ ਕਲਿੱਪ ਉੱਥੋਂ ਦੀ ਲਵਾਂਗੇ ਜ਼ਰੂਰ, ਬਾਕੀ ਫਿਰ ਨਹੀਂ ਜੇ ਨਾ ਲਈ ਗਈ ਕਲਿੱਪ ਤਾਂ ਤੁਹਾਨੂੰ ਦੱਸ ਦਾਂਗੇ, ਆਉਂਗੀ ਬਾਕੀ। ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ, ਬਸ ਪਹੁੰਚਦੇ ਹਾਂ।
ਆ ਗਿਆ, ਮੇਰਾ ਬੱਸ ਆ ਗਿਆ, ਮੇਰਾ ਬੱਸ ਆ ਗਿਆ, ਮੇਰਾ ਬੱਸ ਆ ਗਿਆ।
ਮੇਰਾ ਪਰਸ ਆ ਗਿਆ, ਮੇਰਾ ਪਰਸ ਆ ਗਿਆ। ਜੀ ਆਪਾਂ ਕਿੱਥੇ ਜਾਣਾ? ਆਪਾਂ ਜਾਣਾ ਉਹ ਉੱਥੇ ਜਾਣਾ, ਉਹ ਉੱਥੇ ਜਾਣਾ। ਦੇਖੋ ਕਿੰਨੇ ਲੋਕ ਜਾਈ ਜਾਂਦੇ ਨਾ, ਕਿੰਨੇ ਲੋਕ ਜਾਈ ਜਾਂਦੇ।
ਆਹ ਇਹਨਾਂ ਦੇ ਮਰਗ ਹੋਈ ਵੀ ਆ।
ਲਓ ਜੀ, ਆਪਾਂ ਚੱਲੇ। ਕ੍ਰਿਸ਼ਨ ਜਨਮ ਅਸ਼ਟਮੀ ਸੈਲੀਬ੍ਰੇਸ਼ਨ ਹੁੰਦਾ ਇੱਥੇ, ਮਨਾਉਂਦੇ ਆ ਜਨਮ ਅਸ਼ਟਮੀ ਨੂੰ, ਤੇ ਆਪਾਂ ਉੱਥੇ ਚੱਲੇ। ਭੀੜ ਬਹੁਤ ਆ ਉੱਥੇ ਜਿੱਥੇ ਚੱਲੇ ਆਪਾਂ।
ਆਹੀ ਸੜਕ ਹੀ ਚੱਲ ਗਏ ਫਿਰ।
ਇਹੀ ਸੜਕ।
ਇਹ ਖੁੱਲਾ ਮੇਨ ਗੇਟ ਆ ਵੱਡਾ, ਹੋ ਜਾਂਦੀ ਸੜਕ।
ਇੱਧਰ ਭੀੜ ਵਾ। ਹਾਂ, ਲਓ ਜੀ, ਆਪਾਂ ਚੱਲੇ ਇੱਥੇ। ਵੇਖੋ ਸਾਹਮਣੇ ਕਿੰਨੀ ਭੀੜ ਆ।
नहीं करती है, ये नहीं हो सकता। ये तो वो महापुरुषों की वाणी है, ये परमात्मा की वाणी है। ਇਹਦੇ ਇਹ ਸਾਡੀ ਮਰਿਆਦਾ ਦੇਖ ਲਓ। ਉਸ ਘਰੇ ਮੁਰਦੇ ਦੀ ਪੂਜਾ ਹੋ ਰਹੀ ਹੈ। ਪਹਿਲਾਂ ਕਿਸ ਤਰ੍ਹਾਂ ਕਰਦੇ ਸੀ? ਸਾਰੇ ਇਕੱਠੇ ਹੋ ਗਏ ਇਸ ਵਾਰ ਸਾਰੇ। ਹਾਂ ਵੇ ਭਾਈ, ਕੋਈ ਰਹਿ ਤਾਂ ਨਹੀਂ ਗਿਆ? ਨਹੀਂ ਭਾਈ, ਨਹਾਓ।
ਸੁਆਮੀ ਦੀ ਕੁੜੀ ਨੇ ਮਨ ਕਾ ਸੁਖ ਸੰਪਤੀ ਘਰ ਆਵੇ, ਸੁਖ ਆਨੰਦ ਘਰ ਆਵੇ, ਕਾਸ਼ਟ ਮਿਟੇ ਤਨ ਕਾ। ਓਮ ਜੈ।
ਆਏ ਸੀ ਨਾ, ਉਹ ਮੱਥਾ ਟੇਕਦੇ ਆ। ਉਹ ਨਹੀਂ ਕਰਦੇ, ਉਹ ਮੱਥਾ ਟੇਕਦੇ ਆ ਜਿਹੜੇ ਬਾਅਦ ਚ ਬਾਈ ਆਏ ਸੀ ਜਾਂ ਭਾਈ ਆਏ।
ਲਓ ਜੀ, ਆਪਾਂ ਆ ਗਏ ਆ ਤੇ ਇੰਨੀ ਕੁ ਭੀੜ ਸੀ ਨਾ ਉੱਥੇ, ਤੁਹਾਨੂੰ ਦਿਖਾਉਣੀ ਜ਼ੂਮ ਕਰਕੇ ਜੇ ਦਿਖ ਗਿਆ ਤਾਂ। ਇੰਨੀ ਕੁ ਜ਼ਿਆਦਾ ਭੀੜ ਸੀ ਨਾ ਉੱਥੇ ਤੇ ਤੁਸੀਂ ਪੁੱਛੋ ਨਾ। ਵਾ ਅਸੀਂ ਆਏ ਹੋਏ ਆ ਗਿਆਰਾਂ ਵਜੇ ਦੇ ਆਏ ਆ ਤਾਂ ਸਵਾ ਇੱਕ ਹੋ ਗਿਆ ਤੇ ਘਰੇ ਜਾਂਦੇ ਜਾਂਦੇ ਡੇਢ ਸਮਝ ਲਓ ਵੱਜੂ, ਢਾਈ ਘੰਟੇ ਹੋ ਗਏ ਸਾਨੂੰ ਜ ਕ੍ਰਿਸ਼ਨ ਅਸ਼ਟਮੀ ਨੂੰ ਨਾ। ਲਓ ਜੀ, ਪਹੁੰਚ ਚੱਲੇ ਆਪਾਂ ਆਪਣੇ ਪਿੰਡ। ਉਧਰ ਦੀ ਵੀਡੀਓ ਪੁੱਤ, ਕੈਮਰਾ ਉਧਰ ਆ। ਲਓ, ਟੋਫੀ ਖਾਈ ਜਾਂਦਾ, ਕਹਿੰਦਾ ਮੈਂ ਸਾਰੇ ਖਾਈ ਜਾਂਦੇ, ਤੂੰ ਕਿਹੜਾ ਕੱਲਾ ਖਾਈ ਜਾਂਦਾ? ਬੱਦਲ ਹੀ ਬਹੁਤ ਸੋਹਣੇ ਲੱਗਦੇ ਮੈਨੂੰ ਤਾਂ ਕਈ ਵਾਰ। ਦੇਖਿਓ, ਕੱਲ ਵੀ ਬੱਦਲ ਇੰਨੇ ਸੋਹਣੇ ਲੱਗੇ ਸੀ ਤੇ ਅੱਜ ਵੀ। ਇੱਧਰ ਦੇਖੋ ਕਿੰਨੇ ਸੋਹਣੇ ਬੱਦਲ ਲੱਗਦੇ ਆ। ਲਓ ਜੀ, ਆ ਚੈੱਕ ਕਰੋ, ਛੋਟਾ ਜਿਹਾ ਕਾਕਾ ਤੇ ਪੀਂਘੇ 'ਚ ਪਿਆ ਨੋਨੀ ਕਰੀ ਜਾਂਦਾ। ਇਹ ਕਹਿੰਦਾ ਇਹਨੇ ਨਾ ਅੱਜ ਉੱਥੇ ਜਨਮ ਕ੍ਰਿਸ਼ਨ ਅਸ਼ਟਮੀ ਤੇ ਜਦੋਂ ਗਏ ਸੀ ਤੇ ਉੱਥੇ ਬਾਬੇ ਨੇ ਕ੍ਰਿਸ਼ਨ ਜੀ ਦੀ, ਜਿਹੜਾ ਕ੍ਰਿਸ਼ਨ ਜੀ ਨੂੰ ਪਾਇਆ ਹੋਇਆ ਸੀ ਝੂਲੇ 'ਚ ਸਜਾ ਕੇ, ਤੇ ਇਹ ਘਰੇ ਆ ਕੇ ਹੁਣ ਕਹਿੰਦਾ ਸ਼ਾਮ ਨੂੰ ਕਿ ਮੈਨੂੰ ਵੀ ਮੇਰਾ ਝੂਲਾ ਕੱਢੋ ਤੇ ਉਹਦੇ ਵਿੱਚ ਪਾ ਕੇ ਝੂਟੇ ਦਿਓ, ਜਿਵੇਂ ਕ੍ਰਿਸ਼ਨ ਜੀ ਨੂੰ ਦਿੱਤੇ ਸੀ। ਹੁਣ ਸਪੈਸ਼ਲ ਅਸੈਂਬਲ ਕਰਕੇ ਹਟੀ ਹਾਂ ਮੈਂ ਸਾਰਾ, ਨਹੀਂ ਤਾਂ ਖੁੱਲਿਆ ਪਿਆ ਸੀ ਸਾਰਾ, ਜੋੜ ਕੇ ਧੋ ਸਵਾਰ ਕੇ ਰੱਖਿਆ ਪਿਆ ਸੀ। ਹੁਣ ਇਹਨੂੰ ਜੋੜ ਕੇ ਤੇ ਹੁਣ ਵਿੱਚ ਜੱਟ ਸਾਹਿਬ ਪੈ ਗਿਆ। ਲਓ, ਛੋਟਾ ਕਾਕਾ ਵੇਖੋ, ਨੋਨੀ ਕਰਦੇ ਸੀ ਤੁਸੀਂ। ਆ ਛੋਟਾ ਕਾਕਾ, ਛੋਟਾ ਕਾਕਾ। ਹਾਏ ਨੀ ਮੰਮੀ, ਹੱਥ ਹੀ ਲਾਉਂਦਾ ਇਹ ਤਾਂ। ਇਹ ਤਾਂ ਬਹੁਤ ਸਾਡਾ ਬੱਚਾ ਬਾਹਲਾ ਖਾਬ ਆ। ਵਧੀਆ ਐ ਜੋੜ ਕੇ ਇਸ ਤਰ੍ਹਾਂ ਰੱਖਿਆ ਹੋਇਆ ਸੀਗਾ, ਛਤਰੀ ਜੀ ਐ ਆ, ਇਹਦੇ ਛਤਰੀ ਲੱਗੀ ਹੋਈ ਆ। ਤੇ ਕਹਿੰਦਾ ਮੈਨੂੰ ਤਾਂ ਝੂਲਾ ਕੱਢ ਕੇ ਦਿਓ ਤੇ ਮੈਨੂੰ ਵਿੱਚ ਪਾਓ। ਫਿਰ ਦਵਾ ਦਵਾ ਅਸੀਂ ਕੀਤਾ ਅਸੈਂਬਲ ਪਹਿਲਾਂ ਇਹਨੂੰ, ਹਜੇ ਤਾਂ ਵਾਹਵਾ ਧੋ ਕੇ ਰੱਖਿਆ ਪਿਆ ਸੀ ਆਪਣਾ। ਲਓ ਜੀ, ਕੰਮ ਵੇਖ ਲਓ ਸਾਡੇ ਜਪਜੋਤ ਦੇ, ਜਿਨ੍ਹਾਂ ਨੂੰ ਨਹੀਂ ਪਤਾ ਕਿਹੋ ਜਿਹਾ ਜਪਜੋਤ।
ਲਓ ਜੀ, ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ। ਸਾਢੇ ਅੱਠ ਵਜੇ ਦਾ ਤੇ ਕੰਮ ਕਾਰ ਕਰਕੇ ਆਪਾਂ ਫ੍ਰੀ ਹੋ ਗਏ ਸੀ ਤੇ ਆ ਬੈਠਾ ਜਪਜੋਤ ਸਿੰਘ ਬਰਾੜ। ਤੇ ਘੱਟੋ ਘੱਟ ਇਹਨੇ ਅੱਜ ਅੱਜ ਤਾਂ ਇਹਨੇ ਬਹੁਤ ਜ਼ਿਆਦਾ ਹੀ ਇਹ ਤਾਂ ਮਤਲਬ ਕੀ ਤੁਹਾਨੂੰ ਦੱਸੀਏ। ਪਹਿਲਾਂ ਕਹਿੰਦਾ ਸ਼ਾਮੀ ਕਹਿੰਦਾ ਝੂਲਾ ਕੱਢੋ ਮੰਮਾ, ਝੂਲਾ ਲੈਣਾ, ਕਿਉਂਕਿ ਨਾ ਤਾਂ ਤੁਹਾਨੂੰ ਦੱਸਿਆ ਸੀ ਜਨਮ ਅਸ਼ਟਮੀ ਦੇ ਪ੍ਰੋਗਰਾਮ ਤੇ ਗਏ ਸੀ ਤੇ ਉੱਥੇ ਬਾਬਾ ਜੀ ਨੇ ਕ੍ਰਿਸ਼ਨ ਜੀ ਨੂੰ ਪਾਇਆ ਹੋਇਆ ਸੀ ਝੂਲੇ ਦੇ ਵਿੱਚ ਸਜਾ ਕੇ, ਤੇ ਉਹਨੂੰ ਵੇਖ ਆਇਆ ਬਾਬੇ ਨੂੰ ਵਿੱਚ ਕ੍ਰਿਸ਼ਨ ਜੀ ਨੂੰ ਵੇਖੀ ਜਾਂਦਾ ਉਹਨੂੰ ਮੇਰੇ ਕੀ ਮੇਰੀ ਗੱਲਾਂ ਕਰਦੇ ਪਏ। ਤੇ ਕ੍ਰਿਸ਼ਨ ਜੀ ਨੂੰ ਵੇਖ ਆਇਆ, ਕਹਿੰਦਾ ਮੈਨੂੰ ਤਾਂ ਆਪ ਨੂੰ ਕ੍ਰਿਸ਼ਨ ਜੀ ਬਣਾਓ, ਮੈਨੂੰ ਤਾਂ ਝੂਲਾ ਕੱਢ ਕੇ ਦਿਓ। ਫਿਰ ਪੇਟੀ ਦੇ ਵਿੱਚ ਝੂਲਾ ਧੋ ਸਵਾਰ ਕੇ ਰੱਖਿਆ ਹੋਇਆ ਸੀ, ਸਾਰਾ ਝੂਲਾ ਬਾਹਰ ਕੱਢਿਆ, ਪਹਿਲਾਂ ਉਹਨੂੰ ਸਾਰਾ ਅਸੈਂਬਲ ਕੀਤਾ, ਉਹਨੂੰ ਅਸੈਂਬਲ ਕਰਕੇ ਫਿਰ ਇਹਨੂੰ ਵਿੱਚ ਬਿਠਾਇਆ। ਫਿਰ ਤੁਹਾਨੂੰ ਕਲਿੱਪ ਪਾਈ ਹੈ ਜਿਹੜੀ ਇਹ ਤੋਂ ਪਹਿਲਾਂ ਵਾਲੀ ਤੁਸੀਂ ਦੇਖਿਆ, ਹੂੰ ਰੋ ਰੋ ਕੇ ਜਿਵੇਂ ਛੋਟਾ ਕਾਕਾ ਕਰਦਾ ਹੁੰਦਾ ਉਵੇਂ ਕੀਤਾ ਇਹਨੇ, ਬਾਹਲਾ ਕੁਛ ਕੀਤਾ ਅੱਜ। ਫਿਰ ਉਸ ਤੋਂ ਬਾਅਦ ਨਾ ਮੇਰੇ ਟੇਲਰਨੀ ਦਾ ਫੋਨ ਆ ਗਿਆ ਕਿ ਲੋਅਰ ਵਗੈਰਾ ਸੀਗੇ ਮੇਰੇ ਕਿ ਲੈ ਜੀ ਲੈ ਜਾਓ ਜੇ, ਤੇ ਮੈਂ ਇਹਨੂੰ ਚੇਤਾ ਭੁੱਲ ਗਿਆ, ਟਾਈਮ ਸਵਾ ਪੰਜ ਦਾ ਦਿੱਤਾ। ਮੈਂ ਲੱਗ ਗਈ ਉੱਧਰ ਕੱਪੜੇ ਜੋੜਨ, ਕੱਪੜੇ ਬਹੁਤ ਤਿੰਨ ਚਾਰ ਦਿਨਾਂ ਦੇ ਪਏ ਸੀ ਤੇ ਮੈਂ ਕੱਪੜੇ ਜੋੜਨ ਲੱਗ ਗਈ ਤੇ ਮੈਨੂੰ ਚੇਤਾ ਭੁੱਲ ਗਿਆ। ਤੇ ਮੰਮੀ ਮੇਰੇ ਕੋਲ ਆਏ ਆ ਪੌਣੇ ਛੇ ਵਜੇ, ਪੌਣੇ ਛੇ ਵਜੇ ਆਏ ਤੇ ਮੰਮੀ ਕਹਿੰਦੇ ਜਾਣਾ ਨਹੀਂ ਸੀ? ਮੈਂ ਕਿਹਾ ਹਾਏ ਮੈਂ ਤਾਂ ਚੇਤਾ ਹੀ ਭੁੱਲ ਗਈ, ਸਵਾ ਪੰਜ ਦਾ ਟਾਈਮ ਦਿੱਤਾ ਸੀ। ਫਿਰ ਭਾਈ ਅਸੀਂ ਮੈਨੂੰ ਲੱਗਦਾ ਸਵਾ ਛੇ ਗਏ ਕਿ ਪੌਣੇ ਛੇ ਗਏ, ਧਿਆਨ ਨਹੀਂ ਮੈਨੂੰ ਕਿੰਨੇ ਵਜੇ ਗਏ ਆ, ਤੇ ਭੱਜ ਕੇ ਜਾ ਕੇ ਟੇਲਰਨੀ ਕੋਲ ਗਏ। ਫਿਰ ਉੱਧਰੋਂ ਜਾ ਕੇ ਆ ਕੇ ਬਸ ਕੰਮ ਧੰਦੇ ਨਿਬੇੜ ਕੇ ਤੇ ਹੁਣ ਫ੍ਰੀ ਹੋਏ ਆ। ਅੱਜ ਮੇਰਾ ਰੋਟੀ ਖਾਣ ਨੂੰ ਜੀਅ ਨਹੀਂ ਕਰ ਰਿਹਾ ਸੀ, ਥੋੜ੍ਹਾ ਲੋੜ ਹੀ ਨਹੀਂ। ਮੈਂ ਕਿਹਾ ਜੇ ਭੁੱਖ ਲੱਗੀ ਤਾਂ ਰਾਤ ਨੂੰ ਫਰੂਟ ਵਗੈਰਾ ਖਾ ਲਾਂਗੇ, ਬਟ ਹੋਰ ਨਹੀਂ ਕੁਛ ਖਾਂਦੇ ਆਪਾਂ। ਚਲੋ ਜੀ, ਅੱਜ ਦਾ ਬਸ ਦਿਨ ਇਹੀ ਸੀ ਆਪਣਾ ਕਿ ਮਾਰਨਿੰਗ ਆਪਾਂ ਤੁਹਾਨੂੰ ਪਤਾ ਕੰਮ ਧੰਦੇ ਕਰਕੇ ਟਿਊਸ਼ਨ ਸੁਬਾਹ ਪੜ੍ਹਾ ਲੈਂਦੇ ਹੁੰਦੇ ਸੀ, ਛੁੱਟੀ ਚੱਲ ਰਹੀ ਸੀ ਨਾ, ਤਿੰਨ ਦਿਨ ਹੋ ਗਏ ਬੱਚਿਆਂ ਨੂੰ, ਸੈਚਰਡੇ ਸੰਡੇ ਮੰਡੇ ਤਿੰਨੋਂ ਦਿਨ ਆਪਾਂ ਟਿਊਸ਼ਨ ਅੱਠ ਤੋਂ ਦਸ ਪੜ੍ਹਾ ਲਈ। ਤੇ ਬਸ ਅੱਜ ਆਪਾਂ ਜਨਮ ਅਸ਼ਟਮੀ ਦਾ ਪ੍ਰੋਗਰਾਮ ਵੇਖ ਆਏ ਸੀ। ਉਹ ਤੋਂ ਬਾਅਦ ਆ ਕੇ ਬਸ ਜਪ ਜੋਤ ਨੂੰ ਸਿਰ ਪਿੰਡੇ ਨਵਾ ਨੂੰ ਕੱਪੜੇ ਕੁੱਪੜੇ ਜੋੜੇ, ਤਿੰਨ ਚਾਰ ਦਿਨਾਂ ਦੇ ਕੱਪੜੇ ਪਏ ਸੀ ਆਪਣੇ ਜੋੜ। ਸਾਡੇ ਵਲੌਗਸ ਵਧੀਆ ਲੱਗਦੇ, ਪਲੀਜ਼ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।